ਇੱਕ ਕਹਾਵਤ ਹੈ ਕਿ ਅੱਗ ਲੈਣ ਆਈ ਘਰ ਵਾਲੀ ਬਣ ਬੈਠੀ। ਅੱਜ ਦੀ ਜਿਹੜੀ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਵਿੱਚ ਐਦਾਂ ਹੀ ਹੁੰਦਾ ਹੈ। ਇੱਕ ਹੋਰ ਤੁਸੀਂ ਫਿਲਮ ਦੇਖੀ ਹੋਊ ਬੌਬੀ ਦਿਓਲ ਅਤੇ ਅਕਸ਼ੇ ਕੁਮਾਰ ਦੀ, ਜਿਸ ਵਿੱਚ ਉਹ ਘਰ ਵਾਲੀਆਂ ਬਦਲਾ ਲੈਂਦੇ ਨੇ। ਇਹ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ, ਘਰ ਵਾਲੀਆਂ ਬਦਲਾਈਆਂ ਜਾਂਦੀਆਂ ਨੇ, ਪਰ ਉਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਕਹਾਵਤ ਸੁਣਾਈ ਹੈ ਕਿ ਅੱਗ ਲੈਣ ਆਈ ਘਰ ਵਾਲੀ ਬਣ ਬੈਠੀ, ਉਹ ਕਹਾਵਤ ਇਸ ਘਟਨਾ ਦੇ ਉੱਤੇ ਬਿਲਕੁਲ ਢੁਕਦੀ ਹੈ। ਤੇ ਫਿਰ ਜਦੋਂ ਰੌਲਾ ਪੈਂਦਾ ਤੇ ਇਹ ਗੱਲ ਥਾਣੇ ਦੇ ਵਿੱਚ ਜਾਂਦੀ ਹੈ, ਤਾਂ ਪੁਲਿਸ ਵਾਲੇ ਵੀ ਸੁਣ ਕੇ ਹੈਰਾਨ ਹੋ ਜਾਂਦੇ ਨੇ ਤੇ ਜੋ ਵੀ ਇਸ ਘਟਨਾ ਨੂੰ ਸੁਣਦਾ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਇੱਦਾਂ ਕਿਵੇਂ ਹੋ ਸਕਦਾ ਹੈ, ਇੱਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਲਖਨਊ, ਇਸ ਦੇ ਨਾਲ ਲੱਗਦਾ ਜ਼ਿਲ੍ਹਾ ਬਾਰਾਬੰਕੀ ਤੇ ਬਾਰਾਬੰਕੀ ਦਾ ਥਾਣਾ ਲੋਨੀ ਕਟਰਾ। ਗੱਲ ਹੈ ਵੀਹ ਅਗਸਤ ਦੋ ਹਜ਼ਾਰ ਪੱਚੀ ਦੀ। ਇੱਥੇ ਇੱਕ ਔਰਤ ਆਉਂਦੀ ਹੈ ਜਿਸ ਦਾ ਨਾਮ ਸਵੀਤਾ ਹੁੰਦਾ ਹੈ। ਉਹ ਥਾਣੇ ਦੇ ਵਿੱਚ ਆ ਕੇ ਥਾਣਾ ਮੁਖੀ ਨੂੰ ਕਹਿੰਦੀ ਹੈ ਕਿ ਮੇਰਾ ਨਾਮ ਸਵੀਤਾ ਗਾ ਅਤੇ ਮੇਰੇ ਪਤੀ ਦਾ ਨਾਮ ਅਨੂਪ ਹੈ ਤੇ ਹੁਣ ਮੇਰਾ ਪਤੀ ਮੈਨੂੰ ਨਹੀਂ ਰੱਖ ਰਿਹਾ। ਮੈਨੂੰ ਉਸਨੇ ਕਹਿ ਦਿੱਤਾ ਕਿ ਮੈਂ ਤੈਨੂੰ ਨਹੀਂ ਰੱਖਣਾ, ਤੂੰ ਪੱਪੂ ਦੇ ਨਾਲ ਜਾ ਕੇ ਰਹਿ। ਹੁਣ ਪੁਲਿਸ ਵਾਲਾ ਸੁਣ ਕੇ ਹੈਰਾਨ ਹੋ ਜਾਂਦਾ ਹੈ ਕਿ ਕੋਈ ਪਤੀ ਆਪਣੀ ਪਤਨੀ ਨੂੰ ਕਿਵੇਂ ਕਹਿ ਸਕਦਾ ਹੈ ਕਿ ਤੂੰ ਕਿਸੇ ਹੋਰ ਨਾਲ ਜਾ ਕੇ ਰਹਿ। ਸਵੀਤਾ ਨੇ ਦੱਸਿਆ ਕਿ ਜੋ ਪੱਪੂ ਆ ਉਹ ਅਨੂਪ ਦਾ ਦੋਸਤ ਹੈ। ਹੁਣ ਪੁਲਿਸ ਵਾਲਾ ਹੈਰਾਨ ਹੁੰਦਾ ਕਿ ਭਾਵੇਂ ਦੋਸਤ ਹੋਵੇ ਫਿਰ ਵੀ ਇੱਦਾਂ ਕਿਵੇਂ ਹੋ ਸਕਦਾ ਹੈ। ਤਾਂ ਪਤਨੀ ਦੱਸਦੀ ਹੈ, ਜਾਣੀ ਸਵੀਤਾ ਦੱਸਦੀ ਹੈ ਕਿ ਜੋ ਪੱਪੂ ਆ ਉਸ ਦੀ ਪਤਨੀ ਰਾਧਿਕਾ ਨੂੰ ਅਨੂਪ ਚਾਰ ਮਹੀਨਿਆਂ ਤੋਂ ਆਪਣੇ ਨਾਲ ਰੱਖੀ ਬੈਠਾ ਹੈ ਤੇ ਮੈਨੂੰ ਕਹਿ ਰਿਹਾ ਕਿ ਤੂੰ ਜਾ ਕੇ ਪੱਪੂ ਦੇ ਨਾਲ ਰਹਿ। ਹੁਣ ਪੁਲਿਸ ਵਾਲੇ ਦਾ ਦਿਮਾਗ ਘੁੰਮ ਜਾਂਦਾ ਕਿ ਇਹ ਕਿੱਦਾਂ ਦੀ ਕਹਾਣੀ ਹੈ, ਇਹ ਕਿੱਦਾਂ ਦੀ ਸਟੋਰੀ ਹੈ ਜੋ ਇਹ ਮੈਨੂੰ ਸੁਣਾ ਰਹੀ ਹੈ। ਉਸ ਤੋਂ ਬਾਅਦ ਥਾਣਾ ਮੁਖੀ ਅਨੂਪ ਨੂੰ, ਪੱਪੂ ਨੂੰ ਅਤੇ ਰਾਧਿਕਾ ਨੂੰ ਥਾਣੇ ਦੇ ਵਿੱਚ ਬੁਲਾਉਂਦਾ ਹੈ ਤੇ ਇਹਨਾਂ ਤੋਂ ਪੁੱਛਗਿੱਛ ਕਰਦਾ ਹੈ ਤੇ ਜੋ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਉਹ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਪੁਲਿਸ ਨੂੰ ਪਤਾ ਲੱਗਦਾ ਕਿ ਜੋ ਅਨੂਪ ਅਤੇ ਪੱਪੂ ਨੇ ਇਹ ਦੋਨੋਂ ਪੱਕੇ ਦੋਸਤ ਹੁੰਦੇ ਨੇ। ਇਹ ਅਹਿਮਦਾਬਾਦ ਦੇ ਵਿੱਚ ਨੌਕਰੀ ਕਰਦੇ ਹੁੰਦੇ ਨੇ। ਤਕਰੀਬਨ ਛੇ ਸੱਤ ਸਾਲ ਪਹਿਲਾਂ ਜੋ ਪੱਪੂ ਹੁੰਦਾ ਉਸ ਦਾ ਵਿਆਹ ਰਾਧਿਕਾ ਦੇ ਨਾਲ ਹੋ ਜਾਂਦਾ ਹੈ। ਰਾਧਿਕਾ ਬਾਰਾਬੰਕੀ ਦੇ ਵਿੱਚ ਹੀ ਰਹਿੰਦੀ ਸੀ, ਇਹ ਦੋਨੋਂ ਅਹਿਮਦਾਬਾਦ ਦੇ ਵਿੱਚ ਨੌਕਰੀ ਕਰਦੇ ਸੀ। ਹੁਣ ਦੋ ਸਾਲ ਪਹਿਲਾਂ ਅਨੂਪ ਦਾ ਵਿਆਹ ਵੀ ਹੋ ਜਾਂਦਾ ਸਵੀਤਾ ਦੇ ਨਾਲ। ਉਸ ਤੋਂ ਬਾਅਦ ਇਹ ਦੋਨੋਂ ਆਪਣੀਆਂ ਪਤਨੀਆਂ ਨੂੰ ਲੈ ਕੇ ਅਹਿਮਦਾਬਾਦ ਆ ਜਾਂਦੇ ਨੇ, ਯਾਨੀ ਜਿੱਥੇ ਕੰਮ ਕਰਦੇ ਨੇ ਉੱਥੇ ਹੀ ਆਪਣੀਆਂ ਪਤਨੀਆਂ ਨੂੰ ਰੱਖਦੇ ਨੇ। ਇਹ ਦੋਨੋਂ ਦੋਸਤ ਸੀ ਤੇ ਸ਼ਰਾਬ ਵੀ ਪੀਂਦੇ ਸੀ।
ਹੁਣ ਜੋ ਅਨੂਪ ਸੀ, ਉਸ ਦੇ ਪੱਪੂ ਦੀ ਪਤਨੀ ਰਾਧਿਕਾ ਦੇ ਨਾਲ ਨਜਾਇਜ਼ ਸੰਬੰਧ ਸੀ, ਪਰ ਇਸ ਗੱਲ ਦਾ ਪਤਾ ਪੱਪੂ ਨੂੰ ਨਹੀਂ ਸੀ। ਹੁਣ ਜਦੋਂ ਇਹ ਦੋਨੋਂ ਅਹਿਮਦਾਬਾਦ ਦੇ ਵਿੱਚ ਇਹਨਾਂ ਨੂੰ ਲੈ ਆਉਂਦੇ ਨੇ, ਤਾਂ ਜਦੋਂ ਹੁਣ ਅਨੂਪ ਰਾਧਿਕਾ ਨੂੰ ਮਿਲਦਾ, ਇਸ ਗੱਲ ਦਾ ਪਤਾ ਪੱਪੂ ਨੂੰ ਲੱਗ ਜਾਂਦਾ ਹੈ। ਪੱਪੂ ਗੁੱਸੇ ਹੁੰਦਾ, ਪੱਪੂ ਉਸ ਨਾਲ ਝਗੜਾ ਕਰਦਾ, ਪਰ ਅਨੂਪ ਉਸ ਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਝਗੜਾ ਨਾ ਕਰ, ਆਪਾਂ ਦੋਸਤ ਹਾਂ, ਮੈਂ ਤੇਰੀ ਘਰਵਾਲੀ ਦੇ ਨਾਲ ਸੰਬੰਧ ਬਣਾਉਣਾਗਾ ਤੇ ਤੂੰ ਐਦਾਂ ਕਰ, ਤੂੰ ਮੇਰੀ ਘਰਵਾਲੀ ਨਾਲ ਸੰਬੰਧ ਬਣਾ ਲਾ, ਆਪਾਂ ਪਤਨੀਆਂ ਦੀ ਅਦਲਾ ਬਦਲੀ ਕਰ ਲੈਂਦੇ ਹਾਂ। ਹੁਣ ਇਹ ਪਤਨੀਆਂ ਦੀ ਅਦਲਾ ਬਦਲੀ ਕਰ ਲੈਂਦੇ ਆ ਤਕਰੀਬਨ ਸੱਤ ਅੱਠ ਮਹੀਨੇ ਪਹਿਲਾਂ। ਇਹ ਚੱਲਦਾ ਰਹਿੰਦਾ, ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਅੱਗੇ ਕੀ ਹੋਣ ਵਾਲਾ ਗਾ। ਹੁਣ ਜੋ ਅਨੂਪ ਹੁੰਦਾ, ਉਸ ਦਾ ਰਾਧਿਕਾ ਦੇ ਨਾਲ ਇੰਨਾ ਦਿਲ ਮਿਲ ਜਾਂਦਾ ਕਿ ਉਹ ਕਹਿੰਦਾ ਕਿ ਮੈਂ ਤਾਂ ਵਿਆਹ ਹੀ ਰਾਧਿਕਾ ਦੇ ਨਾਲ ਕਰਵਾਵਾਂਗਾ। ਤਾਂ ਚਾਰ ਮਹੀਨੇ ਪਹਿਲਾਂ ਅਨੂਪ ਰਾਧਿਕਾ ਦੇ ਨਾਲ ਵਿਆਹ ਕਰਵਾ ਲੈਂਦਾ। ਹੁਣ ਜਦੋਂ ਅਨੂਪ ਰਾਧਿਕਾ ਦੇ ਨਾਲ ਵਿਆਹ ਕਰਵਾਉਂਦਾ, ਤਾਂ ਜੋ ਸਵੀਤਾ ਹੁੰਦੀ ਹੈ ਉਹ ਇਸ ਗੱਲ ਦਾ ਵਿਰੋਧ ਕਰਦੀ ਹੈ, ਪਰ ਅਨੂਪ ਉਸ ਨੂੰ ਕਹਿੰਦਾ ਕਿ ਤੂੰ ਪੱਪੂ ਦੇ ਕੋਲ ਜਾ ਕੇ ਰਹਿ, ਕਿਉਂਕਿ ਪਹਿਲਾਂ ਵੀ ਤੂੰ ਉਸ ਕੋਲ ਜਾਨੀ ਆ ਤੇ ਹੁਣ ਵੀ ਉਸ ਕੋਲ ਜਾ, ਮੈਂ ਤਾਂ ਹੁਣ ਰਾਧਿਕਾ ਦੇ ਨਾਲ ਹੀ ਰਹਾਂਗਾ, ਅਸੀਂ ਤਾਂ ਇੱਕ ਦੂਜੇ ਦੇ ਨਾਲ ਜ਼ਿੰਦਗੀ ਲੰਘਾਉਣ ਦਾ ਫੈਸਲਾ ਕਰ ਰਿਹਾ। ਪਰ ਜੋ ਸਵਿਤਾ ਹੁੰਦੀ ਹੈ ਉਹ ਚਾਹੁੰਦੀ ਹੈ ਕਿ ਮੈਂ ਪੱਪੂ ਦੇ ਨਾਲ ਨਹੀਂ ਰਹਾਂਗੀ, ਮੈਂ ਤਾਂ ਅਨੂਪ ਦੇ ਨਾਲ ਹੀ ਰਹਾਂਗੀ। ਪਰ ਅਨੂਪ ਉਸ ਨੂੰ ਕਹਿੰਦਾ ਕਿ ਮੈਂ ਤੈਨੂੰ ਨਹੀਂ ਰੱਖਾਂਗਾ। ਇਹ ਰੁੱਸ ਕੇ ਪੇਕੇ ਚਲੀ ਜਾਂਦੀ ਹੈ ਤੇ ਅਨੂਪ ਉੱਤੇ ਦਬਾਅ ਪਾਉਂਦੀ ਹੈ ਕਿ ਤੂੰ ਮੈਨੂੰ ਰੱਖ, ਪਰ ਅਨੂਪ ਕਹਿ ਦਿੰਦਾ ਕਿ ਨਹੀਂ, ਮੈਂ ਤੈਨੂੰ ਨਹੀਂ ਰੱਖਾਂਗਾ। ਇਹ ਅਨੂਪ ਦੇ ਘਰੋਂ ਵੀ ਗਾਇਬ ਹੋ ਜਾਂਦੀ ਹੈ। ਉਸ ਤੋਂ ਬਾਅਦ ਆਉਂਦੀ ਹੈ ਤੇ ਅਨੂਪ ਦੇ ਘਰੋਂ ਗਾਇਬ ਹੋ ਜਾਂਦੀ ਹੈ। ਹੁਣ ਅਨੂਪ ਨੂੰ ਲੱਗਦਾ ਕਿ ਪਤਾ ਨਹੀਂ ਸਵਿਤਾ ਕਿੱਧਰ ਚਲੀ ਗਈ, ਤਾਂ ਇਹ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹੈ ਕਿ ਮੇਰੀ ਜੋ ਪਤਨੀ ਸੀ ਉਸ ਦਾ ਕੁਝ ਪਤਾ ਨਹੀਂ ਲੱਗਿਆ ਕਿ ਉਹ ਕਿੱਧਰ ਗਈ। ਪਰ ਜੋ ਸਵਿਤਾ ਸੀ ਉਹ ਤਾਂ ਬਾਰਾਂਬਾਂਕੀ ਥਾਣੇ ਦੇ ਵਿੱਚ ਆ ਕੇ ਅਨੂਪ ਦੇ ਵਿਰੁੱਧ ਐਫ ਆਈ ਆਰ ਦਰਜ ਕਰਵਾਉਣ ਦੀ ਗੱਲ ਕਰਦੀ ਹੈ ਕਿ ਇਹ ਬੰਦਾ ਮੈਨੂੰ ਘਰੋਂ ਕੱਢ ਰਿਹਾ ਤੇ ਜੋ ਇਸ ਦੇ ਦੋਸਤ ਦੀ ਪਤਨੀ ਆ ਉਸ ਨਾਲ ਇਸਨੇ ਕੋਰਟ ਮੈਰਿਜ ਕਰਵਾ ਲਈ, ਉਸ ਨੂੰ ਰੱਖ ਰਿਹਾ। ਹੁਣ ਪੱਪੂ ਨੂੰ ਵੀ ਬੁਲਾਇਆ ਜਾਂਦਾ ਤੇ ਪੱਪੂ ਤੋਂ ਵੀ ਪੁੱਛਿਆ ਜਾਂਦਾ ਹੈ, ਤਾਂ ਪੱਪੂ ਨੂੰ ਤਾਂ ਸ਼ਾਇਦ ਇਸ ਗੱਲ ਤੇ ਕੋਈ ਵੀ ਇਤਰਾਜ਼ ਨਹੀਂ ਸੀ, ਪਰ ਜੋ ਸਵਿਤਾ ਹੁੰਦੀ ਆ ਉਹ ਕਹਿੰਦੀ ਆ ਕਿ ਮੈਂ ਪੱਪੂ ਦੇ ਨਾਲ ਨਹੀਂ ਰਹਿਣਾ, ਮੈਂ ਅਨੂਪ ਦੇ ਨਾਲ ਹੀ ਰਹਿਣਾ। ਇਸ ਗੱਲ ਤੋਂ ਇਹਨਾਂ ਦਾ ਝਗੜਾ ਹੋ ਜਾਂਦਾ ਹੈ, ਪੱਪੂ ਤੇ ਅਨੂਪ ਵੀ ਆਪਸ ਵਿੱਚ ਲੜ ਪੈਂਦੇ ਨੇ, ਪੁਲਿਸ ਵੱਲੋਂ ਇਹਨਾਂ ਦੀ ਸੱਤ ਇਕਵੰਜਾ ਕੀਤੀ ਜਾਂਦੀ ਹੈ। ਪਰ ਜੋ ਇਹ ਕੇਸ ਸੀ, ਇਹ ਕੇਸ ਉੱਦਾਂ ਹੀ ਲਟਕਿਆ ਰਹਿੰਦਾ ਹੈ ਕਿ ਹੁਣ ਜੋ ਸਵਿਤਾ ਗੀ ਉਹ ਪੱਪੂ ਦੇ ਕੋਲ ਰਹੇ ਜਾਂ ਅਨੂਪ ਦੇ ਕੋਲ ਰਹੇ, ਕਿਉਂਕਿ ਅਨੂਪ ਨੇ ਤਾਂ ਕਿਹਾ ਕਿ ਜੋ ਰਾਧਿਕਾ ਗੀ ਉਹ ਹੀ ਮੇਰੀ ਪਤਨੀ ਆ, ਮੈਂ ਹੁਣ ਇਸ ਨਾਲ ਹੀ ਜ਼ਿੰਦਗੀ ਬਿਤਾਵਾਂਗਾ।
ਤੇ ਸਵਿਤਾ ਨੂੰ ਚਾਹੀਦਾ ਕਿ ਉਹ ਪੱਪੂ ਦੇ ਨਾਲ ਪਹਿਲਾਂ ਵੀ ਰਾਤਾਂ ਗੁਜ਼ਾਰ ਚੁੱਕੀ ਹੈ ਤੇ ਹੁਣ ਵੀ ਉਹ ਪੱਪੂ ਦੇ ਨਾਲ ਹੀ ਰਹੇ, ਪਰ ਸਵਿਤਾ ਇਸ ਗੱਲ ਨੂੰ ਨਹੀਂ ਮੰਨ ਰਹੀ। ਸੋ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ। ਪਰ ਇਹ ਜੋ ਘਟਨਾ ਸੀ, ਬੜੀ ਹੀ ਹੈਰਾਨ ਕਰ ਦੇਣ ਵਾਲੀ ਸੀ ਕਿ ਦੋਨਾਂ ਨੇ ਆਪਸ ਵਿੱਚ ਪਤਨੀਆਂ ਬਦਲਾ ਲੈਤੀਆਂ ਤੇ ਇੱਕ ਤਾਂ ਫਿਰ ਜਿਹੜੀ ਅੱਗ ਲੈਣ ਆਈ ਸੀ ਉਹ ਤਾਂ ਘਰ ਵਾਲੀ ਬਣ ਕੇ ਬਹਿ ਗਈ, ਜਾਣੀ ਜੋ ਰਾਧਿਕਾ ਸੀ ਉਹ ਤਾਂ ਅਨੂਪ ਦੀ ਘਰ ਵਾਲੀ ਹੀ ਬਣ ਕੇ ਰਹਿ ਗਈ, ਜਦ ਕਿ ਪੱਪੂ ਨੇ ਤਾਂ ਇਹ ਸੋਚਿਆ ਸੀ ਕਿ ਇਹ ਰਾਧਿਕਾ ਉਸ ਨਾਲ ਰਾਤਾਂ ਕੱਟ ਲਵੇਗੀ ਤੇ ਜੋ ਅਨੂਪ ਦੀ ਘਰਵਾਲੀ ਸਵਿਤਾ ਗਈ ਉਹ ਮੇਰੇ ਨਾਲ ਰਾਤਾਂ ਕੱਟ ਲਵੇਗੀ, ਪਰ ਹੋ ਗਿਆ ਬਿਲਕੁਲ ਉਲਟ, ਅਨੂਪ ਤੇ ਰਾਧਿਕਾ ਨੇ ਵਿਆਹ ਹੀ ਕਰਵਾ ਲਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਦੋ ਪੱਕੇ ਦੋਸਤਾਂ ਨੇ ਆਪਣੀਆਂ ਘਰਵਾਲੀਆਂ ਹੀ ਬਦਲ ਲਿੱਤੀਆਂ। ਉਹਨਾਂ ਨੂੰ ਲੱਗਿਆ ਕਿਉਂਕਿ ਜੋ ਅਨੂਪ ਸੀ ਉਸ ਦਾ ਰਾਧਿਕਾ ਦੇ ਨਾਲ ਪਹਿਲਾਂ ਹੀ ਪ੍ਰੇਮ ਸੀ, ਉਸ ਦੇ ਨਾਲ ਉਸ ਦੇ ਸੰਬੰਧ ਸੀ। ਹੁਣ ਅਨੂਪ ਨੇ ਸੋਚਿਆ ਕਿ ਮੈਂ ਤਾਂ ਰਾਧਿਕਾ ਤੋਂ ਬਗੈਰ ਰਹਿ ਨਹੀਂ ਸਕਦਾ, ਇਸ ਲਈ ਜੋ ਮੇਰੀ ਪਤਨੀ ਆ ਸਵਿਤਾ, ਜੇ ਉਹ ਪੱਪੂ ਦੇ ਨਾਲ ਸੰਬੰਧ ਬਣਾ ਲੇਗੀ ਤਾਂ ਮੈਨੂੰ ਕੋਈ ਫਰਕ ਨਹੀਂ ਪੈਣ ਲੱਗਿਆ, ਕਿਉਂਕਿ ਉਸ ਦਾ ਦਿਲ ਤਾਂ ਰਾਧਿਕਾ ਦੇ ਨਾਲ ਮਿਲਿਆ ਹੋਇਆ ਸੀ। ਪਰ ਜਦੋਂ ਹੁਣ ਰਾਧਿਕਾ ਦੇ ਨਾਲ ਅਨੂਪ ਨੇ ਵਿਆਹ ਹੀ ਕਰਵਾ ਲਿਆ ਤਾਂ ਉਸ ਦੀ ਪਤਨੀ ਨੇ ਇਹ ਮੁੱਦਾ ਚੱਕ ਲਿਆ ਕਿ ਮੈਂ ਤਾਂ ਅਨੂਪ ਦੇ ਨਾਲ ਰਹਿਣਾ, ਮੈਂ ਪੱਪੂ ਦੇ ਨਾਲ ਨਹੀਂ ਰਹਿਣਾ। ਸੋ ਬੜੀ ਹੀ ਹੈਰਾਨ ਕਰ ਦੇਣ ਵਾਲੀ ਘਟਨਾ ਸੀ ਜੋ ਮੈਂ ਤੁਹਾਨੂੰ ਸੁਣਾਈ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਤੁਸੀਂ ਇਹ ਸਾਰੇ ਮਾਮਲੇ ਤੇ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।